ਨੇ ਤੇ ਬੈਠ ਕੇ ਲੋਕਾਂ ਦੇ ਪੁੱਤ ਮਰਾਉਣ ਜੋਗਾ ਤੂੰ ਧਾਨਿਆਂ ਤੇ ਬੈਠ ਕੇ ਤੇਰੀ ਰੋਟੀ ਚੱਲਦੀ ਐ ਤੇ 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 ਕਸ਼ਹਰੇ ਦਾ ਕੱਪੜਾ ਨਹੀਂ ਖਰੀਦ ਹੁੰਦਾ ਮੇਰਾ ਬਾਣਾ ਤਾ ਨਾਲ ਤੇਰੇ ਖਾਨਦਾਨ 'ਚ ਜੰਮਿਆ ਨਹੀਂ ਹੈਗਾ ਤੂੰ ਬੜਾ ਆਇਆ ਬਦਮਾਸ਼ ਤੂੰ ਡੋਕੇ ਲੈਣੇ ਮੇ ਤੇ ਰਿਸ਼ਤਾ ਕਰਨਾ ਮੈਨੂੰ ਕਰਦਾ ਤੂੰ ਮੈਨੂੰ ਡਰਾਉਣਾ ਚਾਹੁੰਦਾ ਤੂੰ ਮੈਨੂੰ ਮਰਾਉਣਾ ਚਾਹੁੰਦਾ ਦਵਾਰਾ ਜੰਮ ਲਈ ਮੈਨੂੰ ਤੂੰ ਮਾਰਾਉਣ ਵਾਸਤੇ ਦਾ ਹਰਜੀਤ ਸਿੰਘ ਮਰਦਾ ਆਦਮੀ ਆ ਮਰਦ ਇਹ ਤਲਵਾਰਾਂ ਪਾ ਕੇ ਰੱਖਦਾ ਇਹ ਜਨਾਨੀਆਂ ਦਾ ਸਾਰਾ ਨਹੀਂ ਲੰਦਾ ਤੈਨੂੰ ਸਾਰਾ ਕੁਝ ਪਤਾ ਹੈ ਮੇਰਾ ਮੋਬਾਈਲ ਨੰਬਰ ਪਤਾ ਤੈਨੂੰ ਮੇਰਾ ਐਡਰੈਸ ਪਤਾ ਤੇ ਭੋਕੀਆਂ ਭਾ ਮੈਂ ਕਿਉਂ ਮਾਰਦਾ ਜਾ ਨਾ ਅੱਜ ਬੱਜ ਜਾ ਕੇ ਹਿੱਕ ਵਿੱਚ ਤੂੰ ਵੀਡੀਓ ਜਾਰੀ ਕਰਕੇ ਤੂੰ ਮੈਨੂੰ ਧਮਕਾਉਣਾ ਇਹ ਕਿਸੇ ਹੋਰ ਨੂੰ ਡਰਾਮੀ ਆ ਇਹ ਸਰਕਾਰਾਂ ਨਹੀਂ ਆ ਏ ਪੰਜਾਬ ਦਾ ਉਹ ਨmard ਲੋਕ ਨਹੀਂ ਆ ਜਿਹੜੇ ਤੇਤੇ ਡਰ ਜਮਾ ਮੈਂ ਤੂੰ ਧਰਨਿਆਂ ਤੇ ਬੈਠ ਕੇ ਰੋਟੀਆਂ ਸੇਕਣ ਜੋਗਾ ਤੂੰ ਧਾਨਿਆਂ ਤੇ ਬੈਠ ਕੇ ਲੋਕਾਂ ਦੇ ਪੁੱਤ ਮਾਰਣ ਜੋਗਾ ਤੂੰ ਧਾਨਿਆਂ ਤੇ ਬੈਠ ਕੇ ਤੇਰੀ ਰੋਟੀ ਚੱਲਦੀ ਤੇਤੇ ਕਸ਼ਹਰੇ ਦਾ ਕੱਪੜਾ ਨਹੀਂ ਖਰੀਦ ਹੁੰਦਾ ਤੂੰ ਪੰਗਾ ਹਰਜੀਤ ਸਿੰਘ ਨਾਲ ਲੈਣਾ ਤੂੰ ਮੇਰੇ ਕਹਿੰਦਾ ਬਾਣਾ ਮੇਰਾ ਬਾਣਾ ਤਾਂ ਨਾਲ ਤੇਰੇ ਖਾਨਦਾਨ ਜੰਮਿਆ ਨਹੀਂ ਹੈਗਾ ਤੂੰ ਬੜਾ ਆਇਆ ਬਦਮਾਸ਼ ਤੂੰ ਬਾਰਦਾਦਾ ਗੱਲਾਂ ਆਪਣੀ ਬੀਬੀ ਨਾਲ ਖੜਕੇ ਵੀ ਮੈਂ ਨਹੀਂ ਹਰਜੀਤ ਸਿੰਘ ਨੇ ਐਦਾਂ ਕਰਦਾ ਉਦਾਂ ਕਰਦਾ ਤੂੰ ਡੋਕੇ ਲੈਣੇ ਮੇ ਤੇ ਰਿਸ਼ਤਾ ਕਰਨਾ ਮੈਨੂੰ ਜਾਣਾ ਹੁਣ ਪੁਲਿਸ ਕੋਲ ਲੈ ਕੇ ਆਪਣੀ ਮਾਂ ਨੂੰ ਪਤਾ ਲੱਗੇ ਲੋਕਾਂ ਨੂੰ ਵੀ ਤੂੰ ਕਿੰਨਾ ਸੱਚਾ ਕਿੰਨਾ ਝੂਠਾ ਇੱਥੇ ਖੜਕੇ ਵੀਡੀਓ ਬਣਾ ਕੇ ਤੂੰ ਲੋਕਾਂ ਨੂੰ ਕਿਉਂ ਗੁੰਮਰਾਹ ਕਰਦਾ ਤੂੰ ਮੈਨੂੰ ਡਰਾਉਣਾ ਚਾਹੁੰਦਾ ਤੂੰ ਮੈਨੂੰ ਮਰਾਉਣਾ ਚਾਹੁੰਦਾ ਦਵਾਰਾ ਜੰਮ ਲਈ ਮੈਨੂੰ ਤੂੰ ਮਾਰਾਉਣ ਵਾਸਤੇ ਤੈਨੂੰ ਮੈਂ ਦੱਸਿਆ ਸਰਕਾਰ ਨਹੀਂ ਹੈ ਮੈਂ ਤੇਤੇ ਡਰਦਾ ਮੈਂ ਤੇ ਧਰਨਿਆ ਤੈਨੂੰ ਬਿਠਾ ਰੱਖਾਂ ਇਹ ਸਰਕਾਰ ਨਹੀਂ ਆਂ ਵੀ ਮੈਂ ਤੇਤੇ ਡਰ ਜਮਾ ਤੈਨੂੰ ਧਰਨਿਆਂ ਤੇ ਬਿਠਾ ਰੱਖਾਂ ਮੈਂ ਤੇਤੇ ਕੋਈ ਨਹੀਂ ਡਰਦਾ ਨਾ ਮੈਨੂੰ ਕੋਈ ਡਰਾਉਣ ਵਾਲਾ ਜੰਮਿਆ ਮੈਂ ਡਰਦਾ ਬਾਜਾ ਵਾਲੇ ਤੇ ਮੈਂ ਡਰਦਾ ਉਸ ਗੱਲ ਤੇ ਕਿ ਮੈਂ ਨੇਥੇ ਤੇ ਬਾਹਰ ਨਹੀਂ ਕਰਦਾ ਮੈਂ ਡਰਦਾ ਮੈਂ ਔਰਤਾਂ ਤੇ ਇੱਜ਼ਤ ਕਰਦਾ ਮੈਂ ਔਰਤਾਂ ਤੇ ਬਾਹਰ ਨਹੀਂ ਕਰਦਾ ਹਰਜੀਤ ਸਿੰਘ ਮਰਦਾ ਆਦਮੀਆਂ ਮਰਦੇ ਇਹ ਤਲਵਾਰਾਂ ਪਾ ਕੇ ਰੱਖਦਾ ਇਹ ਜਨਾਨੀਆਂ ਦਾ ਸਾਰਾ ਨਹੀਂ ਲੰਦਾ ਇਹ ਫੋਕੀਆਂ ਗੱਲਾਂ ਵਾਸਤੇ ਲੋਕਾਂ ਨੂੰ ਨਹੀਂ ਮਰਾਉਂਦਾ ਹਰਜੀਤ ਸਿੰਘ ਨੇ ਆਪਣੇ ਗੁਰੂ ਦੀ ਗੱਲ ਕੀਤੀ ਹੈ ਹਰਜੀਤ ਸਿੰਘ ਨੇ ਸੱਚ ਦੇ ਨਾਲ ਖੜਾ ਹੈ ਹਮੇਸ਼ਾ ਖੜਾ ਰਹੇਗਾ ਤੂੰ ਗੱਲ ਵੀਡੀਓ ਦੀ ਕਰਦਾ ਤੂੰ ਜੇ ਇੱਕ ਵੀਡੀਓ ਜਾਰੀ ਕਰੂੰਗਾ ਮੈਂ 100 ਕਰੂੰਗਾ ਤੈਨੂੰ ਸਾਰਾ ਕੁਝ ਪਤਾ ਹੈ ਮੇਰਾ ਮੋਬਾਈਲ ਨੰਬਰ ਪਤਾ ਹੈ ਤੈਨੂੰ ਮੇਰਾ ਐਡਰੈਸ ਪਤਾ ਹੈ ਤੇ ਧੋਕੀਆਂ ਭਾ ਮੈਂ ਕਿਉਂ ਮਾਰਦਾ ਜਾ ਨਾ ਅੱਜ ਵੱਧ ਜਾ ਕੇ ਹਿੱਕ ਵਿੱਚ ਬੜਾ ਆ ਖੱਬੀ ਖਾਣ ਇੱਥੇ ਦੇ ਤੇ ਤੇ ਬਾਹਰ ਨਹੀਂ ਨਿਕਲ ਹੁੰਦਾ ਤੂੰ ਮਾਰਦਾ ਗੱਲਾਂ ਤੂੰ ਪੰਗਾ ਲੈਣਾ ਦੇਖ ਜਾ ਕੇ ਆਪੜੇ ਚੰਡੀਗੜ੍ਹ ਪ੍ਰਸ਼ਾਸਨ ਦੇ ਅੱਗੇ ਖੜ ਕੇ ਤੇਰਾ ਬੂਥਾ ਕੁੱਟਣਗੇ ਉਹ ਦਵਾਰਾ ਮੇਰੇ ਬਰ ਖਿਲਾਫ ਜੇ ਤੂੰ ਸ਼ਬਦ ਬੋਲਿਆ ਮੇਤੇ ਭੈੜਾ ਤੈਨੂੰ ਦੁਨੀਆ 'ਚ ਬੰਦਾ ਨਹੀਂ ਮਿਲਣਾ ਤੇਰਾ ਜਲੂਸ ਕੱਢ ਦੂੰਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਜਾ ਰਾਜ ਸਿੰਘ ਤੂੰ ਵੀਡੀਓ ਜਾਰੀ ਕਰਕੇ ਤੂੰ ਮੈਨੂੰ ਧਮਕਾਉਣਾ ਇਹ ਕਿਸੇ ਹੋਣ ਨੂੰ ਡਰਾਮੀ ਆ ਇਹ ਸਰਕਾਰਾਂ ਨਹੀਂ ਆ ਇਹ ਪੰਜਾਬ ਦਾ ਉਹ ਨਮਰਦ ਲੋਕ ਨਹੀਂ ਆ ਜਿਹੜੇ ਤੇਤੇ ਡਰ ਜਮਾ ਮੈਂ ਤੂੰ ਧਾਨਿਆਂ ਤੇ ਬੈਠ ਕੇ ਰੋਟੀਆਂ ਸੇਕਣ ਜੋਗਾ ਤੂੰ ਧਾਨਿਆਂ ਤੇ ਬੈਠ ਕੇ ਲੋਕਾਂ ਦੇ ਪੁੱਤ ਮਾਰਣ ਜੋਗਾ ਤੂੰ ਧਾਨਿਆਂ ਤੇ ਬੈਠ ਕੇ ਤੇਰੀ ਰੋਟੀ ਚੱਲਦੀ ਤੇ ਤੇਤੇ ਕਸ਼ਹਰੇ ਦਾ ਕੱਪੜਾ ਨਹੀਂ ਖਰੀਦ ਹੁੰਦਾ ਤੂੰ ਪੰਗਾ ਹਰਜੀਤ ਸਿੰਘ ਨਾਲ ਲੈਣਾ ਤੂੰ ਮੈਂਦਾ ਕਹਿੰਦਾ ਬਾਣਾ ਮੇਰਾ ਬਾਣਾ ਤਾ ਨਾਲ ਤੇਰੇ ਖਾਨਦਾਨ 'ਚ ਜੰਮਿਆ ਨਹੀਂ ਹੈਗਾ ਤੂੰ ਬੜਾ ਆਇਆ ਬਦਮਾਸ਼ ਤੂੰ ਮਾਰਦਾ ਦਾ ਗੱਲਾਂ ਆਪਣੀ ਬੀਬੀ ਨਾਲ ਖੜ ਕੇ ਵੀ ਮੈਂ ਨਹੀਂ ਹਰਜੀਤ ਸਿੰਘ ਨੇ ਐਦਾਂ ਕਰਦਾ ਉਦਾਂ ਕਰਦਾ ਤੂੰ ਡੋਕੇ ਲੈਣੇ ਮੇ ਤੇ ਰਿਸ਼ਤਾ ਕਰਨਾ ਮੈਨੂੰ ਜਾਣਾ ਹੁਣ ਪੁਲਿਸ ਕੋਲ ਲੈ ਕੇ ਆਪਣੀ ਮਾਂ ਨੂੰ ਪਤਾ ਲੱਗੇ ਲੋਕਾਂ ਨੂੰ ਵੀ ਤੂੰ ਕਿੰਨਾ ਸੱਚਾ ਕਿੰਨਾ ਝੂਠਾ ਇੱਥੇ ਖੜ ਕੇ ਵੀਡੀਓ ਬਣਾ ਕੇ ਤੂੰ ਲੋਕਾਂ ਨੂੰ ਕਿਉਂ ਗੁੰਮਰਾਹ ਕਰਦਾ ਤੂੰ ਮੈਨੂੰ ਡਰਾਉਣਾ ਚਾਹੁੰਦਾ ਤੂੰ ਮੈਨੂੰ ਮਰਾਉਣਾ ਚਾਹੁੰਦਾ ਦਵਾਰਾ ਜੰਮਲੀ ਮੈਨੂੰ ਤੁਮਾਰਾ ਆਉਣ ਵਾਸਤੇ ਤੈਨੂੰ ਮੈਂ ਦੱਸਾਂ ਸਰਕਾਰ ਨਹੀਂ ਹੈ ਵੀ ਤੇ ਤੇ ਡਰਦਾ ਮੈਂ ਤੇ ਧਰਨਿਆ ਤੈਨੂੰ ਬਿਠਾ ਰੱਖਾਂ ਇਹ ਸਰਕਾਰ ਨਹੀਂ ਹੈ ਵੀ ਮੈਂ ਤੇ ਤੇ ਡਰ ਜਮਾ ਤੈਨੂੰ ਧਰਨਿਆ ਤੇ ਬਿਠਾ ਰੱਖਾਂ ਮੈਂ ਤੇ ਤੇ ਕੋਈ ਨਹੀਂ ਡਰਦਾ ਨਾ ਮੈਨੂੰ ਕੋਈ ਡਰਾਉਣ ਵਾਲਾ ਜੰਮਿਆ ਮੈਂ ਡਰਦਾ ਵਾਜਾ ਵਾਲੇ ਤੇ ਮੈਂ ਡਰਦਾ ਉਸ ਗੱਲ ਤੇ ਕਿ ਮੈਂ ਇੱਥੇ ਤੇ ਬਾਹਰ ਨਹੀਂ ਕਰਦਾ ਮੈਂ ਡਰਦਾ ਨਹੀਂ ਔਰਤਾਂ ਤੇ ਇੱਜ਼ਤ ਕਰਦਾ ਮੈਂ ਔਰਤਾਂ ਤੇ ਬਾਰ ਨਹੀਂ ਕਰਦਾ ਹਰਜੀਤ ਸਿੰਘ ਮਰਦਾ ਆਦਮੀਆ ਮਰਦੇ ਇਹ ਤਲਵਾਰਾਂ ਪਾ ਕੇ ਰੱਖਦਾ ਇਹ ਜਨਾਨੀਆਂ ਦਾ ਸਾਰਾ ਨਹੀਂ ਲੰਦਾ ਇਹ ਫੋਕੀਆਂ ਗੱਲਾਂ ਵਾਸਤੇ ਲੋਕਾਂ ਨੂੰ ਨਹੀਂ ਮਰਾਉਂਦਾ ਹਰਜੀਤ ਸਿੰਘ ਨੇ ਆਪਣੇ ਗੁਰੂ ਦੀ ਗੱਲ ਕੀਤੀ ਆ ਹਰਜੀਤ ਸਿੰਘ ਨੇ ਸੱਚ ਦੇ ਨਾਲ ਖੜਾ ਹਮੇਸ਼ਾ ਖੜਾ ਰਹੇਗਾ ਤੂੰ ਬੱਲ ਵੀਡੀਓ ਦੇ ਕਰਦੇ ਤੂੰ ਜੇ ਇੱਕ ਵੀਡੀਓ ਜਾਰੀ ਕਰੂੰਗਾ ਮੈਂ 100 ਕਰੂੰਗਾ ਤੈਨੂੰ ਸਾਰਾ ਕੁਝ ਪਤਾ ਹੈ ਮੇਰਾ ਮੋਬਾਈਲ ਨੰਬਰ ਪਤਾ ਤੈਨੂੰ ਮੇਰਾ ਐਡਰੈਸ ਪਤਾ ਤੇ ਭੋਕੀਆਂ ਪਾਸ ਮੈਂ ਕਿਉਂ ਮਾਰਦਾ ਜਾਂ ਨਾ ਅੱਜ ਬੱਜ ਜਾ ਕੇ ਹਿੱਕ ਵਿੱਚ ਬੜਾ ਆਇਆ ਖੱਬੀ ਖਾਣ ਇੱਥੇ ਤੇ ਤੇ ਬਾਹਰ ਨਹੀਂ ਨਿਕਲ ਹੁੰਦਾ ਤੂੰ ਮਾਰਦਾ ਗੱਲਾਂ ਤੂੰ ਪੰਗਾ ਲੈਣਾ ਦੇਖ ਜਾ ਕੇ ਆਪਣੇ ਚੰਡੀਗੜ੍ਹ ਪ੍ਰਸ਼ਾਸਨ ਦੇ ਅੱਗੇ ਖੜ ਕੇ ਤੇਰਾ ਬੂਥਾ ਕੁੱਟਣਗੇ ਉਹ ਦਵਾਰਾ ਮੇਰੇ ਬਰ ਖਿਲਾਫ ਜੇ ਤੂੰ ਸ਼ਬਦ ਬੋਲਿਆ ਮੇਤੇ ਭੈੜਾ ਤੈਨੂੰ ਦੁਨੀਆ 'ਚ ਬੰਦਾ ਨਹੀਂ ਮਿਲਣਾ ਤੇਰਾ ਜਲੂਸ ਕੱਢ ਦੂੰਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਜਾ ਰਾਜ ਸਿੰਘ ਤੂੰ ਵੀਡੀਓ ਜਾਰੀ ਕਰਕੇ ਤੂੰ ਮੈਨੂੰ ਤਬਕਾਉਣਾ ਇਹ ਕਿਸੇ ਹੋਰ ਨੂੰ ਡਰਾਮੀ ਆ ਇਹ ਸਰਕਾਰਾਂ ਨਹੀਂ ਆ ਇਹ ਪੰਜਾਬ ਦਾ ਉਹ ਨਮਰਦ ਲੋਕ ਨਹੀਂ ਆ ਜਿਹੜੇ ਤੇਤੇ ਡਰ ਜਮਾ ਮੈਂ ਤੂੰ ਧਰਨਿਆਂ ਤੇ ਬੈਠ ਕੇ ਰੋਟੀਆਂ ਸੇਕਣ ਜੋਗਾ ਤੂੰ ਥਾਨੇ ਤੇ ਬੈਠ ਕੇ ਲੋਕਾਂ ਦੇ ਪੁੱਤ ਮਾਰਾਉਣ ਜੋਗਾ ਤੂੰ ਥਾਨਿਆਂ ਤੇ ਬੈਠ ਕੇ ਤੇਰੀ ਰੋਟੀ ਚੱਲਦੀ ਐ ਤੇ ਤੇ ਕਸ਼ਹਰੇ ਦਾ ਕੱਪੜਾ ਨਹੀਂ ਖਰੀਦ ਹੁੰਦਾ ਤੂੰ ਪੰਗਾ ਹਰਜੀਤ ਸਿੰਘ ਨਾਲ ਲੈਣਾ ਤੂੰ ਮੈਂ ਜਾਂ ਕਹਿੰਦਾ ਬਾਣਾ ਮੇਰਾ ਬਾਣਾ ਤਾਂ ਨਾਲ ਤੇਰੇ ਖਾਨਦਾਨ 'ਚ ਜੰਮਿਆ ਨਹੀਂ ਹੈਗਾ ਤੂੰ ਬੜਾ ਆਇਆ ਬਦਮਾਸ਼ ਤੂੰ ਮਾਰਦਾ ਦਾ ਗੱਲਾਂ ਆਪਣੀ ਬੀਬੀ ਨਾਲ ਖੜ ਕੇ ਵੀ ਮੈਂ ਨਹੀਂ ਹਰਜੀਤ ਸਿੰਘ ਨੇ ਐਂਦਾ ਕਰਦਾ ਉਦਾਂ ਕਰਦਾ ਤੂੰ ਡੋਕੇ ਲੈਣੇ ਮੇ ਤੇ ਰਿਸ਼ਤਾ ਕਰਨਾ ਮੈਨੂੰ ਜਾਣਾ ਹੁਣ ਪੁਲਿਸ ਕੋਲ ਲੈ ਕੇ ਆਪਣੀ ਮਾਂ ਨੂੰ ਪਤਾ ਲੱਗੇ ਲੋਕਾਂ ਨੂੰ ਵੀ ਤੂੰ ਕਿੰਨਾ ਸੱਚਾ ਕਿੰਨਾ ਝੂਠਾ ਇੱਥੇ ਖੜ ਕੇ ਵੀਡੀਓ ਬਣਾ ਕੇ ਤੂੰ ਲੋਕਾਂ ਨੂੰ ਕਿਉਂ ਗੁੰਮਰਾਹ ਕਰਦਾ ਤੂੰ ਮੈਨੂੰ ਡਰਾਉਣਾ ਚਾਹੁੰਦਾ ਤੂੰ ਮੈਨੂੰ ਮਰਾਉਣਾ ਚਾਹੁੰਦਾ ਦਵਾਰਾ ਜੰਮ ਲਈ ਮੈਨੂੰ ਤੂੰ ਮਾਰਾਉਣ ਵਾਸਤੇ ਤੈਨੂੰ ਮੈਂ ਦੱਸਾਂ ਸਰਕਾਰ ਨਹੀਂ ਵੀ ਤੇ ਤੇ ਡਰਦਾ ਮੈਂ ਤੇ ਧਰਨਿਆਂ ਤੇ ਬਿਠਾ ਰੱਖਾਂ ਇਹ ਸਰਕਾਰ ਨਹੀਂ ਵੀ ਮੈਂ ਤੇ ਤੇ ਡਰ ਜਮਾ ਤੈਨੂੰ ਧਰਨਿਆਂ ਤੇ ਬਿਠਾ ਰੱਖਾਂ ਮੈਂ ਤੇ ਤੇ ਕੋਈ ਨਹੀਂ ਡਰਦਾ ਨਾ ਮੈਨੂੰ ਕੋਈ ਡਰਾਉਣ ਵਾਲਾ ਜੰਮਿਆ ਮੈਂ ਡਰਦਾ ਬਾਜਾ ਵਾਲੇ ਤੇ ਮੈਂ ਡਰਦਾ ਉਸ ਗੱਲ ਤੇ ਕਿ ਮੈਂ ਇੱਥੇ ਤੇ ਬਾਹਰ ਨਹੀਂ ਕਰਦਾ ਮੈਂ ਡਰਦਾ ਮੈਂ ਔਰਤਾਂ ਤੇ ਇੱਜ਼ਤ ਕਰਦਾ ਮੈਂ ਔਰਤਾਂ ਤੇ ਬਾਹਰ ਨਹੀਂ ਕਰਦਾ ਹਰਜੀਤ ਸਿੰਘ ਮਰਦਾ ਆਦਮੀਆਂ ਮਰਦੇ ਇਹ ਤਲਵਾਰਾਂ ਪਾ ਕੇ ਰੱਖਦਾ ਇਹ ਜਨਾਨੀਆਂ ਦਾ ਸਾਰਾ ਨਹੀਂ ਲੰਦਾ ਇਹ ਫੋਕੀ